ਦਇਆ ਰਾਮ ਜੀ ਹੋਏ ਇੱਕ, ਉਹ ਕਹਿੰਦੇ ਮੇਰਾ ਮਨ ਕਰਦਾ ਵਾਹਿਗੁਰੂ ਮੈਂ ਤੈਨੂੰ ਕੁਝ ਸੌਂਪਾਂ, ਕੁਛ ਦੇਵਾਂ। ਜਿਵੇਂ ਸ਼ਰਧਾਲੂ ਸੇਵਕ ਕੁਛ ਆਪਣੇ ਮੁਰਸ਼ਿਦ ਨੂੰ, ਆਪਣੇ ਪੀਰ ਦੇ ਅੱਗੇ ਕੁਛ ਭੇਟ ਕਰਦੇ ਆ। ਕਹਿੰਦੇ ਕੀ ਭੇਟ ਕਰਾਂ? ਤਨ। ਕਹਿੰਦੇ ਇਹ ਨਾ ਮੈਂ ਖਰੀਦਿਆ ਨਾ ਮੈਂ ਪੈਦਾ ਕੀਤਾ, ਇਹ ਤਾਂ ਤੇਰਾ ਹੀ ਹੈ। ਜਿਵੇਂ ਬਾਬਾ ਰਵਿਦਾਸ ਜੀ ਨੇ ਆਖਿਆ, ਤੇਰਾ ਕੀਆ ਤੁਝੈ ਕਿਆ ਅਰਪ। ਜਿਹੜੀ ਚੀਜ਼ ਤੂੰ ਬਣਾਈ ਹੈ ਤੇ ਤੈਨੂੰ ਦੇ ਦਈਏ ਤੇ ਫਿਰ ਉਹ ਮੇਰਾ ਕੀ ਹੋਇਆ ਉਹਦੇ 'ਚ? ਤਨ ਵੀ ਤੇਰਾ। ਮੈਂ ਸੋਚਾਂ ਮਨ ਦੇ ਦਿਆਂ, ਤਨ 'ਚ ਮਨ ਹੈ, ਮਨ ਵੀ ਤਾਂ ਤੇਰਾ ਹੀ ਹੈ ਨਾ। ਚਲੋ ਮੈਂ ਤਾਂ ਆਪਣੇ ਵੱਲੋਂ ਦੇਣਾ ਨਾ ਆਪਣਾ ਕੁਛ। ਤਨ ਵੀ ਤੇਰਾ, ਮਨ ਵੀ ਤੇਰਾ। ਮਨ ਔਰ ਤਨ ਦੇ ਜ਼ੋਰ ਤੇ ਜੇ ਧਨ ਇਕੱਠਾ ਕੀਤਾ ਹੈ, ਸੰਸਾਰੀ ਚੀਜ਼ਾਂ ਇਕੱਠੀਆਂ ਕੀਤੀਆਂ, ਇਹ ਵੀ ਤਾਂ ਤਨ ਮਨ ਦੁਆਰਾ ਹੀ ਕੀਤੀਆਂ ਨਾ। ਤੇ ਤਨ ਮਨ ਵੀ ਤੇਰਾ ਪੈਦਾ ਕੀਤਾ, ਬਾਕੀ ਕੁਛ ਵੀ ਤਾਂ ਹੀ ਆਇਆ ਨਾ ਜੇ ਤਨ ਸੀ ਤਾਂ। ਸੰਸਾਰੀ ਚੀਜ਼ਾਂ ਵੀ ਤਾਂ ਹੀ ਇਕੱਠੀਆਂ ਕੀਤੀਆਂ ਨਾ, ਜੇ ਮੈਂ ਤਨ ਰਾਹੀਂ ਮਿਹਨਤ ਕੀਤੀ ਤੇ ਤਨ ਦੇਣ ਵਾਲਾ ਤੂੰ ਆ, ਫਿਰ ਮੈਂ ਤੈਨੂੰ ਕੀ ਦੇਵਾਂ? ਮੇਰੇ ਕੋਲੇ ਆਪਣਾ ਤਾਂ ਕੁਛ ਵੀ ਨਹੀਂ ਹੈ, ਕੀ ਦੇਵਾਂ? ਉਹ ਕਹਿੰਦੇ ਫਿਰ ਇੱਕ ਚੀਜ਼ ਹੈ, ਮਨ ਮੇਰਾ ਕਰਦਾ ਵੀ ਮੈਂ ਤੈਨੂੰ ਕੁਛ ਦੇਵਾਂ, ਪਰ ਇੱਛਾ ਇਹ ਹੈ ਵੀ ਉਹ ਦੇਵਾਂ ਜੋ ਮੇਰਾ ਹੈ। ਤਨ ਵੀ ਤੇਰਾ, ਮਨ ਵੀ ਤੇਰਾ, ਪੈਸਾ ਵੀ ਤੇਰਾ, ਪਦਾਰਥ ਵੀ ਤੇਰਾ, ਤੈਨੂੰ ਕੀ ਦੇਵਾਂ ਜੋ ਮੇਰਾ ਹੋਵੇ? ਉਹ ਕਹਿੰਦੇ ਫਿਰ ਵਾਹਿਗੁਰੂ ਮੇਰੇ ਕੋਲ ਇੱਕ ਚੀਜ਼ ਹੈ ਜੋ ਮੇਰੀ ਹੈ, ਜੇ ਤੂੰ ਕਬੂਲ ਕਰ ਲੈ। ਉਹ ਕੀ ਲੈ? ਤੇਰੇ ਦਰ ਤੇ ਭੇਟ ਕਰਨਾ ਚਾਹੁੰਦਾ, ਉਹ ਕੀ ਹੈ? ਇਉਂ ਕਰ, ਪਾਪ ਮੇਰੇ ਨੇ, ਇਹ ਕਬੂਲ ਕਰ, ਗੁਨਾਹ ਮੇਰੇ ਨੇ, ਦੀਨ ਦੁਨੀਆ ਦੀ ਵਾਸ਼ਨਾਵਾਂ ਜਿਹੜੀਆਂ ਮੇਰੇ ਅੰਦਰ ਇਕੱਠੀਆਂ ਹੋਈਆਂ ਨੇ, ਇਹ ਮੇਰੀਆਂ ਨੇ ਸਤਿਗੁਰੂ, ਇਹ ਤੇਰੇ ਦਰ ਤੇ ਲੈਣ ਆਇਆ, ਇਹਨਾਂ ਨੂੰ ਪ੍ਰਵਾਨ ਕਰ ਲਈਂ। ਇਹਨਾਂ ਦਾ ਭਾਰ ਸਿਰ ਤੇ ਚੱਕ ਕੇ ਮੈਥੋਂ ਜੀਆ ਨਹੀਂ ਜਾਂਦਾ, ਇਹ ਕਬੂਲ ਕਰੀਂ। ਹਮ ਪਾਪੀ ਵੱਡ ਗੁਨਾਹਗਾਰ। ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਖਤੇ ਬਹੁਤ ਕਮਾਵਦੇ, ਇਹ ਸਾਡੀ ਬਿਰਤੀ ਹੈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਹਮ ਅੰਧਲੇ ਅੰਧ ਬਿਖੇ ਬਿਖ ਰਾਤੇ। ਸਾਡੇ ਗੁਨਾਹਾਂ ਨੂੰ ਆਪਣੇ ਦਰ ਤੇ ਕਬੂਲ ਕਰੀਂ। ਅਸੀਂ ਤਾਂ ਤੈਨੂੰ ਇਹ ਵੀ ਨਹੀਂ ਕਹਿੰਦੇ ਕਿ ਸਾਡੇ ਪਾਪਾਂ ਨੂੰ ਖਤਮ ਕਰ, ਸਾਡੇ ਗੁਨਾਹਾਂ ਨੂੰ ਖਤਮ ਕਰ। ਅਸੀਂ ਤਾਂ ਤੇਰੇ ਅੱਗੇ ਆ ਕੇ ਝੋਲੀ ਢੇਰੀ ਕਰਤੀ ਵੀ ਅਸੀਂ ਤਾਂ ਇਦਾਂ ਦੇ ਹਾਂ। ਤੇ ਜੇ ਅਸੀਂ ਕਹਾਂਗੇ ਅਸੀਂ ਧਾਰਮਿਕ ਕੰਮ ਕਰਕੇ ਪਾਪ ਖਤਮ ਕਰ ਲਾਂਗੇ, ਧਾਰਮਿਕ ਕੰਮ ਕਰਦਾ ਕਰਦਾ ਬੰਦਾ ਹੋਰ ਪਾਪ ਇਕੱਠੇ ਕਰ ਲੈਂਦਾ। ਕਈ ਵਾਰ ਦਾਨ ਕਰਦਾ ਕਰਦਾ ਹੰਕਾਰ ਲੈ ਆਉਂਦਾ ਅੰਦਰ, ਪਾਠ ਕਰਦਾ ਕਰਦਾ ਹੋਰ ਗੁਨਾਹ ਕਰਦਾ, ਹੋਰ ਹਉਮੈ ਅੰਦਰ ਪੈਦਾ ਹੋ ਜਾਂਦੀ। ਸਤਿਗੁਰੂ, ਅਸੀਂ ਦਾਨ ਕਰਕੇ, ਧਾਰਮਿਕ ਕੰਮ ਕਰਕੇ ਆਪਣੇ ਪਾਪਾਂ ਨੂੰ, ਆਪਣੇ ਗੁਨਾਹਾਂ ਨੂੰ ਆਪਣੇ ਜੀਵਨ ਚੋਂ ਨਹੀਂ ਕੱਢ ਸਕਦੇ। ਇਸ ਲਈ ਤੇਰੇ ਦਰ ਤੇ ਢੇਰੀ ਕੀਤੀ ਆ, ਤੂੰ ਇਹ ਕਬੂਲ ਕਰ। ਇਹੀ ਸਾਡੇ ਨੇ, ਇਹੀ ਕਮਾਈ ਕੀਤੀ ਅਸੀਂ ਸਾਰੀ ਜ਼ਿੰਦਗੀ।
ਦੂਜੇ ਇੱਕ ਕਸ਼ਮੀਰ ਦੇ ਪੁਰਾਣੇ ਮਹਾਂਪੁਰਖ ਸੰਤ ਹੋਏ ਆ, ਉਤਾਰ ਉਹਨਾਂ ਦਾ ਨਾਂ ਸੀ। ਉਹ ਕਹਿੰਦੇ ਵੀ ਖੌਂਚਾ ਲਾਉਂਦੇ ਸੀ, ਉਬਲੇ ਜਿਹੜੇ ਛੋਲੇ ਐ, ਕਾਬਲੀ ਛੋਲੇ ਜਿਹੜੇ ਚਿੱਟੇ ਐ, ਉਹ ਘਰ ਵਾਲੀ ਨੇ ਉਬਾਲ ਦੇਣੇ ਤੇ ਉਹਨਾਂ ਨੇ ਜਾ ਕੇ ਵੇਚਣੇ ਲੋਕਾਂ ਨੂੰ ਕਿ ਕਿਵੇਂ ਨਾ ਕਿਵੇਂ ਜਿਹੜਾ ਉਹ ਪਰਿਵਾਰ ਦਾ ਥੋੜ੍ਹਾ ਬਹੁਤਾ ਗੁਜ਼ਾਰਾ ਚੱਲੇ। ਰੋਜ਼ ਵੇਚਣ ਜਾਂਦੇ ਸੀ, ਘਰ ਵਾਲੀ ਤਿਆਰ ਕਰਦੀ ਸੀ। ਫਕੀਰ ਤਬੀਅਤ ਦੇ ਮਾਲਕ ਸੀ, ਸੰਤ ਤਬੀਅਤ ਦੇ ਮਾਲਕ ਸੀ, ਸਿਆਣੇ ਸੀ ਬਹੁਤ ਜ਼ਿਆਦਾ। ਇੱਕ ਦਿਨ ਕੋਈ ਖੋਟੇ ਸਿੱਕੇ ਬੰਦਾ ਦੁਕਾਨਾਂ ਦੇ ਉੱਪਰ ਹਰੇਕ ਦੁਕਾਨ ਤੇ ਲੈ ਕੇ ਜਾਏ ਵੀ ਖੋਟਾ ਸਿੱਕਾ ਚੱਲ ਜੇ, ਚੱਲੇ ਨਾ, ਕਿਉਂਕਿ ਚਾਹੁੰਦਾ ਕਿ ਖੋਟਾ ਸਿੱਕਾ ਕਿਵੇਂ ਚੱਲੇ ਤੇ ਖੇਡ ਜੀ ਖੇਡਦਾ ਮੈਨੂੰ ਕੁਛ ਨਾ ਕੁਛ ਪ੍ਰਾਪਤ ਹੋ ਜਾਏ, ਮਿਲ ਜਾਏ। ਉਹ ਖੋਟਾ ਸਿੱਕਾ ਲੈ ਕੇ ਇਸ ਫਕੀਰ ਉਤਾਰ ਦੇ ਕੋਲੇ ਆਇਆ ਤੇ ਇਹਨੇ ਖੋਟੇ ਸਿੱਕੇ ਫੜ ਲਏ ਤੇ ਉਬਲੇ ਹੋਏ ਛੋਲੇ ਉਹਨੂੰ ਦੇਤੇ। ਬੜਾ ਖੁਸ਼ ਹੁੰਦਾ। ਸੰਸਾਰ ਤੇ ਐਦਾਂ ਦੇ ਲੋਕ ਤਾਂ ਬਹੁਤ ਹੈ ਕਿ ਸਿੱਕੇ ਖਰੇ ਲੈਂਦੇ ਨੇ, ਸੌਦਾ ਖੋਟਾ ਦਿੰਦੇ ਐ। ਬਹੁਤ ਲੋਕ ਇਦਾਂ ਦੇ ਐ ਕਿ ਵਪਾਰ ਦੇ ਵਿੱਚ ਵੀ ਇਮਾਨਦਾਰੀ ਨਹੀਂ ਹੈ ਕਿ ਚਲੋ ਇੰਨਾ ਕੁ ਮਿਲ ਜਾਏ, ਜਿੰਨੇ ਕੁ ਪੈਸੇ ਲਏ ਐ ਉਨੀ ਚੀਜ਼ ਤਾਂ ਅਸੀਂ ਦੇ ਦਈਏ ਨਾ ਦੂਜੇ ਨੂੰ। ਲੋਕੀ ਖਰੇ ਪੈਸੇ ਲੈ ਕੇ, ਖਰੇ ਨੋਟ ਲੈ ਕੇ ਵੀ ਖੋਟੇ ਸੌਦੇ ਵੇਚਦੇ ਐ। ਇਹ ਪਹਿਲਾ ਫਕੀਰ ਸੀ ਜਿਹੜਾ ਖੋਟਾ ਸਿੱਕਾ ਲੈ ਕੇ ਤੇ ਖਰਾ ਸੌਦਾ ਦੇ ਰਿਹਾ। ਉਹ ਹੱਸੇ ਉਹਦੇ ਤੇ। ਦੂਜੇ ਦਿਨ ਵੀ ਆ ਗਿਆ, ਉਹਨੇ ਫੇਰ ਰੱਖ ਲਏ। ਤੀਜੇ ਦਿਨ ਵੀ ਆ ਗਿਆ, ਹਫ਼ਤਾ ਹੀ ਲੰਘ ਗਿਆ ਉਹਨੂੰ। ਇੱਕ ਦਿਨ ਫਜ਼ਰ ਦੀ ਨਮਾਜ਼ ਕਰਕੇ ਜਦੋਂ ਉੱਠਿਆ ਤੇ ਘਰ ਵਾਲੀ ਨੂੰ ਕਹਿੰਦਾ ਵੀ ਖੌਂਚਾ ਤਿਆਰ ਆ, ਮੈਂ ਲੈ ਜਾਂ ਛੋਲੇ ਲੈ ਜਾਂ ਵੇਚਣ। ਉਹਨੇ ਖੋਟੇ ਜਿੰਨੇ ਸਿੱਕੇ ਸਾਰੇ ਦਿਨਾਂ ਦੇ ਵੇਚ ਕੇ ਲਿਆ ਰਿਹਾ ਸੀ, ਉਹਨੇ ਅੱਗੇ ਢੇਰ ਲਾਤਾ ਵੀ ਆਹ ਲਓ ਜੀ, ਆਹੀ ਹੈ, ਕਿੱਥੋਂ ਲਿਆਉਂਦੇ ਹੋ? ਇਹ ਖੋਟੇ ਸਿੱਕੇ ਮੈਂ ਮਸਾਲੇ ਵਾਲੇ ਕੋਲੇ ਲੈ ਕੇ ਗਈ, ਉਹਨੇ ਮੋੜਤਾ, ਜਿਹੜੇ ਤੁਸੀਂ ਲਿਆਏ ਹੋ ਕਮਾ ਕੇ। ਇਹ ਖੋਟੇ ਸਿੱਕੇ ਮੈਂ ਛੋਲਿਆਂ ਵਾਲੇ ਕੋਲੇ ਗਈ, ਉਹਨੇ ਮੋੜ ਦਿੱਤਾ। ਜਿੱਥੇ ਜਿੱਥੇ ਮੈਂ ਰਸਦ ਲੈਣ ਗਈ, ਇਹ ਵਾਪਸ ਭੇਜ ਤੇ। ਕਿਸੇ ਨੇ ਨਹੀਂ ਲਏ ਖੋਟੇ ਸਿੱਕੇ। ਕਹਿੰਦੇ ਉਹ ਫਿਰ ਅੱਲਾਹ ਤਾਲਾ ਅੱਗੇ ਦੋਵੇਂ ਹੱਥ ਉਤਾਂਹ ਨੂੰ ਕਰਕੇ ਕਹਿੰਦਾ, ਅੱਲਾਹ ਵਾਹਿਗੁਰੂ, ਮੈਨੂੰ ਪਤਾ ਸੀ ਕਿ ਇਹ ਸਿੱਕੇ ਖੋਟੇ ਆ, ਪਰ ਮੈਂ ਲੈ ਲਏ ਨਾ ਇਹ। ਮੈਨੂੰ ਪਤਾ ਸੀ ਕਿ ਇਹ ਜੋ ਸਿੱਕੇ ਲੈ ਕੇ ਆ ਰਿਹਾ ਹੈ ਬੰਦਾ, ਇਹ ਖੋਟੇ ਸਿੱਕੇ ਲੈ ਕੇ ਆ ਰਿਹਾ। ਮੈਨੂੰ ਪਤਾ ਹੋਣ ਦੇ ਬਾਵਜੂਦ ਵੀ ਮੈਂ ਇਹਨਾਂ ਖੋਟੇ ਸਿੱਕਿਆਂ ਨੂੰ ਕਬੂਲਿਆ। ਪਤਾ ਕਿਉਂ? ਜਿੱਦੇ ਮੈਂ ਤੇਰੇ ਦਰ ਤੇ ਆਵਾਂ, ਮੈਨੂੰ ਕਬੂਲ ਲਵੇਂ, ਕਿਉਂਕਿ ਮੈਂ ਵੀ ਬਹੁਤ ਖੋਟਾ, ਮੈਨੂੰ ਮੋੜੇ ਨਾ ਤੂੰ, ਮੈਨੂੰ ਕਬੂਲ ਲੈ।
ਮੈਂ ਸਵੀਕਾਰਿਆ ਨਾ ਉਹਨੂੰ। ਮੈਂ ਇਸ ਲਈ ਵੀ ਜਦੋਂ ਮੈਂ ਤੇਰੇ ਕੋਲੇ ਆਵਾਂ ਤਾਂ ਤੂੰ ਇਸ ਖੋਟੇ ਨੂੰ ਮੋੜੇ ਨਾ, ਪਿੱਛੇ ਨਾ ਭੇਜੇ। ਜਿਵੇਂ ਮੈਂ ਕਬੂਲਿਆ ਹੈ, ਤੇਰੇ ਚਰਨਾਂ 'ਚ ਅਰਦਾਸ ਹੈ, ਤੂੰ ਵੀ ਮੈਨੂੰ ਕਬੂਲ ਲਈ। ਔਰ ਅਸੀਂ ਇਸੇ ਲਈ ਅਰਦਾਸ ਕਰਦੇ, ਕੋਈ ਅਸੀਂ ਲਿਸਟਾਂ ਨਹੀਂ ਲੈ ਕੇ ਆਉਂਦੇ, ਮੈਂ ਬੜਾ ਪੁੰਨੀ ਹਾਂ ਜੀ, ਮੈਂ ਦਾਨੀ ਹਾਂ, ਮੈਂ ਬਹੁਤ ਪਾਠੀ ਹਾਂ ਜੀ, ਮੈਂ ਬੜਾ ਵਿਆਖਿਆਕਾਰ ਹਾਂ। ਨਹੀਂ, ਸਿੱਖ ਤਾਂ ਇਹ ਅਰਦਾਸ ਕਰਦਾ ਹੈ ਕਿ ਮਹਾਰਾਜ ਮੈਂ ਤਾਂ ਬੜੇ ਗੁਨਾਹਾਂ ਨਾਲ ਭਰਿਆ ਹੋਇਆ, ਤੇ ਇਹ ਵੀ ਇੱਛਾ ਨਹੀਂ ਰੱਖਦਾ ਕਿ ਮੇਰੇ ਗੁਨਾਹ ਤੂੰ ਪਾਪ ਧੋ ਦੇ। ਇਹੀ ਇੱਛਾ ਹੈ, ਮੈਨੂੰ ਆਪਣੇ ਚਰਨਾਂ ਨਾਲ ਜੋੜ, ਮੇਰੇ ਗੁਨਾਹ ਆਪਣੀ ਝੋਲੀ 'ਚ ਪਵਾ, ਕਿਉਂਕਿ ਪਤਾ ਨਹੀਂ ਮੈਂ ਪਾਠ ਕਰਦਿਆਂ ਕਰਦਿਆਂ, ਧਰਮ ਦੇ ਕੰਮ ਕਰਦਿਆਂ ਕਰਦਿਆਂ ਹੋਰ ਪਾਪ ਇਕੱਠੇ ਕਰ ਲੈਣੇ, ਕਿੰਨੇ ਕੁ ਧਵਾਊਂਗਾ। ਤੂੰ ਆਪਣਾ ਹੀ ਬਣਾ ਲਾ ਮੈਨੂੰ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ। ਇਹ ਅਰਦਾਸ ਕਰੀਏ ਸਾਰੇ ਹੀ ਜਦੋਂ ਪਾਠ ਕਰਦੇ ਆਂ ਕਿ ਸਤਿਗੁਰੂ ਇਹ ਇੱਛਾਵਾਂ ਜੀਵਨ ਚੋਂ ਖਤਮ ਹੋ ਜਾਣ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ। ਧਰਮ ਦੀ ਦੁਨੀਆ 'ਚ ਇੱਛਾ ਦੇ ਗੁਲਾਮ ਹੋਏ ਬੰਦਿਆਂ ਨੇ ਮੁਰਦੇ ਪੂਜਣੇ ਸ਼ੁਰੂ ਕਰਤੇ।